ਤਾਂ ਹੀ ਕਹਿ ਰਹੇ ਵੀ khalsa raj ਕਰਨ ਵਾਸਤੇ ਪੈਦਾ ਹੋਇਆ।
ਹੂੰ
ਜਦੋਂ ਅਸੀਂ ਰਾਜ ਕਰਾਂਗੇ, ਕੋਈ ਮਿਨੋਰਿਟੀ ਹੈ, ਮੈਜੋਰਿਟੀ ਹੈ, ਕੋਈ ਨਮਾਜ਼ ਪੜ੍ਹ ਰਿਹਾ ਹੈ, ਕੋਈ ਮੂਰਤੀ ਪੂਜਾ ਕਰ ਰਿਹਾ, ਸਾਨੂੰ ਉਹਦੇ ਨਾਲ ਦਿੱਕਤ ਨਹੀਂ ਹੈ, ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਅਸੀਂ ਬੁੱਤ ਨਹੀਂ ਤੋੜਦੇ, ਅਸੀਂ ਮੰਦਰਾਂ 'ਤੇ ਹਮਲੇ ਨਹੀਂ ਕਰਦੇ।
ਪਰ ਅੱਜ ਕੱਲ੍ਹ ਤਾਂ ਪ੍ਰਟੈਂਡ ਕਰਿਆ ਜਾ ਰਿਹਾ ਕਿ ਸਿੱਖਾਂ ਨੇ ਮੰਦਰ 'ਤੇ ਹਮਲਾ ਕਰਤਾ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਹੈਗਾ, ਜੋ ਪ੍ਰੈਜ਼ੈਂਟ ਕੀਤਾ ਉਹ ਵੱਖਰੀ ਗੱਲ ਆ। ਸਿੱਖਾਂ ਨੇ ਕਦੇ ਮੰਦਰ 'ਤੇ ਹਮਲਾ ਥੋੜ੍ਹੀ ਕੀਤਾ, ਇਹ ਤਾਂ ਮੀਡੀਆ ਨੇ ਬਣਾਇਆ ਨਾ। ਇੱਥੇ ਵੀ ਬਣਾਤਾ ਸੀ ਪਟਿਆਲੇ 'ਚ, ਕਾਲੀ ਮਾਤਾ ਦੇ ਮੰਦਰ 'ਤੇ ਹਮਲਾ ਕਰਤਾ ਸਿੱਖਾਂ ਨੇ। ਕਦੋਂ ਕੀਤਾ? ਕੋਈ ਬੰਦਾ ਲੜ ਰਿਹਾ ਸਾਡੇ ਨਾਲ, ਲੜਦਾ ਲੜਦਾ ਉਹ ਮੰਦਰ ਦੀ ਪਰਿਕਰਮਾ 'ਚ ਚੱਲ ਗਿਆ, ਉੱਥੇ ਚੱਲ ਗਿਆ।
ਹੂੰ
ਮੂਰਤੀ ਦਾ ਖੰਡਨ ਤਾਂ ਨਹੀਂ ਅਸੀਂ ਕਰ ਰਹੇ ਨਾ, ਅਸੀਂ ਉਹਦੇ ਅਕੀਦੇ ਦੇ ਉੱਤੇ ਚੋਟ ਤਾਂ ਨਹੀਂ ਕਰ ਰਹੇ।
ਹੂੰ ਹੂੰ ਨਹੀਂ, ਵੈਸੇ ਗੁਰੂਆਂ ਨੇ ਮੂਰਤੀ ਪੂਜਾ ਤੇ ਤਾਂ ਕਿਹਾ ਹੋਇਆ ਵੀ।
ਮੂਰਤੀ ਪੂਜਾ ਮੇਰੇ ਵਾਸਤੇ ਮਨ੍ਹਾ ਹੈ।
ਹੂੰ
ਮੇਰਾ ਮਿੱਤਰ ਕੋਈ ਹਿੰਦੂ ਆ, ਉਹ ਕਰ ਰਿਹਾ, ਮੈਨੂੰ ਉਹਦੇ ਨਾਲ ਕੋਈ ਦਿੱਕਤ ਹੈ?
ਹੂੰ
ਨਹੀਂ ਹੈ। ਇਸੇ ਕਰਕੇ ਅਸੀਂ ਅਸੀਂ ਰਾਜ ਕਰ ਸਕਦੇ ਹਾਂ, ਅਸੀਂ ਬਿਹਤਰ ਰਾਜ ਕਰ ਸਕਦੇ ਹਾਂ। ਅਸੀਂ ਉਵੇਂ ਦੀ ਧਰਮ ਦੀ ਗੰਦੀ ਰਾਜਨੀਤੀ ਨਹੀਂ ਕਰਦੇ ਜਿਵੇਂ ਬਾਕੀ ਦੇ ਕਰਦੇ।
ਹੂੰ
ਅਸੀਂ ਐਕਸੈਪਟ ਕਰਾਂਗੇ।
ਹੂੰ
ਵੱਡੀ ਐਗਜ਼ਾਮਪਲ ਹੈ ਸੰਤ ਜਰਨੈਲ ਸਿੰਘ ਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਰਹੇ ਨੇ।
ਹੂੰ
ਉਹਨਾਂ ਨੂੰ ਕਿਸੇ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਉੱਥੇ ਕੈਦੀਆਂ ਨੇ ਮੰਗ ਕੀਤੀ ਕਿ ਸਾਡੇ ਵਾਸਤੇ ਮੰਦਰ ਹੋਣਾ ਚਾਹੀਦਾ, ਤੇ ਉਹਨਾਂ ਨੇ ਮੰਦਰ ਬਣਵਾਇਆ ਜੇਲ੍ਹ 'ਚ।
ਹੂੰ ਜੇਲ੍ਹ ਦੇ ਵਿੱਚ,
ਸਾਨੂੰ ਉਹਨਾਂ ਦੇ ਕਰਨ ਤੋਂ ਪ੍ਰੋਬਲਮ ਨਹੀਂ ਆ, ਸਾਡਾ ਅਕੀਦਾ ਨਹੀਂ ਆ, ਅਸੀਂ ਨਹੀਂ ਕਰਦੇ।
ਹੂੰ ਹੂੰ
ਇਹ ਖੁੱਲ੍ਹ ਦਿਲੀ ਹੈ ਜਿਹੜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਸ਼ਹਾਦਤ 'ਚ ਪਈ ਸੀ।
ਹੂੰ
ਮਹਾਰਾਜ ਨੇ ਜਨੇਊ ਪਾਇਆ ਹੋਇਆ ਸੀ?
ਹੂੰ
ਨਹੀਂ ਪਾਇਆ। ਮਹਾਰਾਜ ਮੂਰਤੀ ਪੂਜਕ ਸੀ? ਨਹੀਂ ਸੀਗੇ। ਜਿਹੜੀ ਕਸ਼ਮੀਰ ਦੇ ਬ੍ਰਾਹਮਣ ਦੀ ਦਰਸ਼ਨ ਸੀ, ਉਹਦਾ ਫਲਸਫਾ ਸੀ, ਗੁਰੂ ਤੇਗ ਬਹਾਦਰ ਸਾਹਿਬ ਉਹਨੂੰ ਮੰਨਦੇ ਸੀ?
ਹੂੰ
ਨਹੀਂ ਮੰਨਦੇ ਸੀ।
ਨਹੀਂ ਮੰਨਦੇ ਸੀ।
ਪਰ ਇੱਕ ਆਈਡੀਅਲ ਰਾਜ ਦਾ ਜਿਹੜਾ ਕਨਸੈਪਟ ਹੈ ਉਹ ਐਵੇਂ ਦਾ ਹੋਣਾ ਚਾਹੀਦਾ ਕਿ ਜਿਹੜਾ ਜਿਹੜਾ ਵੀ ਧਾਰਮਿਕ ਬੰਦਾ ਕੋਈ ਆਪਣਾ ਕਰਮ ਕਰਨਾ ਚਾਹੁੰਦਾ, ਉਹਨੂੰ ਕਰ ਲੈਣਾ ਚਾਹੀਦਾ।
ਹੂੰ ਹੂੰ ਹੂੰ
ਜ਼ਬਰਦਸਤੀ ਉਹਦਾ ਤੁਸੀਂ ਖੰਡਨ ਨਹੀਂ ਕਰ ਸਕਦੇ।
ਹੂੰ
ਇਸੇ ਕਰਕੇ ਉਹ ਗੁਣ ਖਾਲਸੇ ਦੇ ਵਿੱਚ ਮੌਜੂਦ ਹੈ।
ਹੂੰ
ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਖਾਲਸੇ 'ਚ ਮੌਜੂਦ ਹੈ ਕਿ ਅਸੀਂ ਆਪਣੀ ਰੱਖਿਆ ਦੇ ਲਈ ਵੀ ਜਾਨਾਂ ਵਾਰ ਦਿੰਦੇ ਹਾਂ।
ਹੂੰ
ਸਾਡੇ ਦਰਬਾਰ ਦੇ ਉੱਤੇ ਤੁਸੀਂ ਟੈਂਕ ਲੈ ਕੇ ਆਓਗੇ ਤਾਂ ਅਸੀਂ ਵੀਹ ਸਾਲ ਲੜ ਲੜ ਮਰ ਜਾਂਗੇ।
ਹੂੰ ਹੂੰ
ਜੇ ਕੋਈ ਦੂਜਾ ਸਾਡੇ ਕੋਲੇ ਫਰਿਆਦ ਲੈ ਕੇ ਆਏਗਾ, ਅਸੀਂ ਉਹਦੇ ਵਾਸਤੇ ਵੀ ਖੜ੍ਹੇ ਹਾਂ।
ਹੂੰ।
ਇਹ ਖਾਲਸੇ ਦੇ ਗੁਣ ਨੇ। ਇਹ ਇਕੱਲਾ ਇੱਕ ਸ਼ਹਾਦਤ ਦਾ ਰਿਐਕਸ਼ਨ ਨਹੀਂ ਆ, ਇੱਕ ਪੀਰੀਅਡ ਦੇ ਵਿੱਚ ਨਹੀਂ ਹੈ ਵੀ ਮਹਾਰਾਜ ਨੇ ਸੋਚ ਲਿਆ ਤੇ ਵੀ ਐਂ ਜੇ ਬਣਾ ਲੈਂਦੇ ਹਾਂ, ਚਲੋ ਹੋ ਗਿਆ, ਐਵੇਂ ਦਾ ਨਹੀਂ ਹੈ।
ਹੂੰ। ਹੂੰ। ਹੂੰ।
ਦੂਜੀ ਗੱਲ, ਇਹ ਇਹਦਾ ਸੰਬੰਧ ਨਾ ਗੁਰਿਆਈ ਦੇ ਨਾਲ ਜੁੜਦਾ।
ਹੂੰ।
ਅਜੀਬ ਲੱਗੇਗੀ ਗੱਲ ਤੁਹਾਨੂੰ, ਸਿੱਖਾਂ ਦਾ ਗੁਰੂ ਇਕੱਲਾ ਗੁਰੂ ਗ੍ਰੰਥ ਸਾਹਿਬ ਨਹੀਂ ਹੈ,
ਅੱਛਾ, ਕਿਉਂ?
ਗੁਰੂ ਪੰਥ ਵੀ ਗੁਰੂ ਆ। ਪਹਿਲਾਂ ਗੁਰਿਆਈ ਗੁਰੂ ਪੰਥ ਨੂੰ ਗਈ,
ਖਾਲਸਾ।
ਫੇਰ ਗੁਰੂ ਗ੍ਰੰਥ ਨੂੰ ਆ। ਇਹਦਾ ਸਾਖੀ ਦੇ ਵਿੱਚੋਂ ਮੈਂ ਤੁਹਾਨੂੰ ਦੱਸਾਂ ਅਧਿਐਨ ਕਰਕੇ। ਗੁਰੂ ਨਾਨਕ ਦੇਵ ਜੀ ਮਹਾਰਾਜ ਬੇਈ ਦੇ ਵਿੱਚ ਪ੍ਰਵੇਸ਼ ਕੀਤੇ ਜਦੋਂ ਸੁਲਤਾਨਪੁਰ ਰਹਿੰਦੇ ਨੇ, ਉਹ ਮੋਦੀਖਾਨੇ 'ਚ ਕੰਮ ਕਰਦੇ ਨੇ।
ਹੂੰ। ਹੂੰ।
ਉਦੋਂ ਇੱਕ ਦਿਨ ਉਹ ਇਸ਼ਨਾਨ ਕਰਨ ਦੇ ਲਈ ਬੇਈ 'ਤੇ ਗਏ, ਬਸਤਰ ਫੜਾਏ ਬਾਹਰ ਅਤੇ ਬੇਈ ਦੇ ਵਿੱਚ ਅਲੋਪ ਹੋ ਗਏ। ਮੰਨਿਆ ਜਾਂਦਾ ਕਿ ਉਹ ਤਿੰਨ ਦਿਨ ਬਾਹਰ ਨਹੀਂ ਆਏ।
ਹੂੰ।
ਪੁਰਾਤਨ ਜਨਮ ਸਾਖੀ ਹੈ ਜਿਹੜੀ, ਉਹਦੇ 'ਚ ਇਹ ਸਾਖੀ ਮਿਲਦੀ ਹੈ ਸਾਨੂੰ। ਅਤੇ ਉਹ ਤਿੰਨ ਦਿਨ ਜਿਹੜਾ ਉਹ ਕਿੱਥੇ ਗਏ, ਉਹ ਪੁਰਾਤਨ ਜਨਮ ਸਾਖੀ 'ਚ ਅੰਕਿਤ ਆ ਕਿ ਮਹਾਰਾਜ ਬੇਈ ਦੇ ਰਾਹੀਂ ਸੱਚਖੰਡ ਗਏ,
ਹੂੰ। ਹੂੰ।
ਪਰਮੇਸ਼ਰ ਦੇ ਨਾਲ ਡਾਇਲੋਗ ਹੋਇਆ। ਉੱਥੇ ਮਹਾਰਾਜ ਨੂੰ ਇੱਕ ਬਾਟਾ ਪ੍ਰੈਜ਼ੈਂਟ ਕੀਤਾ ਗਿਆ ਅੰਮ੍ਰਿਤ ਦਾ ਕਿ ਤੁਸੀਂ ਇਹ ਛਕੋ।
ਹੂੰ।
ਮਹਾਰਾਜ ਨੇ ਉਹ ਅੰਮ੍ਰਿਤ ਦਾ ਬਾਟਾ ਪੀਤਾ ਅਤੇ ਉਸ ਤੋਂ ਬਾਅਦ ਜਿਹੜੀ ਮੂਲ ਮੰਤਰ ਹੈ ਉਹ ਪਰਮੇਸ਼ਰ ਵੱਲੋਂ ਉਚਾਰਨ ਕੀਤਾ ਅਤੇ ਮਹਾਰਾਜ ਨੂੰ ਦਿੱਤਾ ਗਿਆ। ਅਤੇ ਆਖਰੀ ਗੱਲ ਜਿਹੜੀ ਉਸ ਡਾਇਲੋਗ ਦੇ ਵਿੱਚ ਹੋਈ ਕਿ ਮੈਂ ਪਾਰਬ੍ਰਹਮ ਪਰਮੇਸ਼ਰ ਅਤੇ ਤੁਸੀਂ ਗੁਰ ਪਰਮੇਸ਼ਰ।
ਹੂੰ।
ਗੁਰੂ ਦੀ ਉਪਾਧੀ ਮਹਾਰਾਜ ਨੂੰ ਉੱਥੋਂ ਮਿਲੀ, ਗੁਰਿਆਈ ਉੱਥੋਂ ਮਿਲੀ ਪਰਮੇਸ਼ਰ ਤੋਂ।
ਹੂੰ।
ਉਸ ਤੋਂ ਬਾਅਦ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਹੋ ਗਏ। ਉੱਥੋਂ ਜਦੋਂ ਬਾਹਰ ਆਏ, ਗੁਰੂ ਸਾਹਿਬ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਕਿਹਾ।
ਹੂੰ।
ਇਹਦਾ ਮਤਲਬ ਇਹ ਨਹੀਂ ਹੈ ਵੀ ਨਾ ਮੈਂ ਹਿੰਦੂਆਂ ਨੂੰ ਮੰਨਦਾ, ਨਾ ਮੈਂ ਮੁਸਲਮਾਨਾਂ ਨੂੰ ਮੰਨਦਾ।
ਹੂੰ।
ਇਹ ਨੀਂਹ ਸੀ ਤੀਜੇ ਪੰਥ ਦੀ, ਤੀਸਰ ਪੰਥ ਦੀ,
ਹੂੰ।
ਕਿ ਕੇਵਲ ਹਿੰਦੂ ਜਾਂ ਮੁਸਲਮਾਨ ਨਹੀਂ ਆ, ਤੀਸਰ ਪੰਥ ਵੀ ਇਸ ਧਰਤੀ 'ਤੇ ਆਏਗਾ।
ਹੂੰ।
ਇਹ ਭਵਿੱਖਬਾਣੀ ਸੀ ਖਾਲਸੇ ਦੀ ਸਾਜਨਾ ਦੀ। ਜਿਹੜਾ ਅੰਮ੍ਰਿਤ ਦਾ ਬਾਟਾ ਸੱਚਖੰਡ ਦੇ ਵਿੱਚ ਪਰਮੇਸ਼ਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਾਇਆ,
ਹੂੰ।
ਉਹੀ ਬਾਟਾ ਕੰਕਰੀਟ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵੇਲੇ ਸਜਾਇਆ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ।
ਹੂੰ।
ਨਹੀਂ, ਚਰਨ ਪਹੁਲ ਤਾਂ ਪਹਿਲਾਂ ਚੱਲੀ ਆਉਂਦੀ ਸੀ।
ਭਾਈ ਗੁਰਦਾਸ ਲਿਖਦੇ ਨੇ ਕਿ ਚਰਨ ਧੋਏ ਰਹਿਰਾਸ ਕਰ, ਚਰਨ ਅੰਮ੍ਰਿਤ ਗੁਰਸਿੱਖਾਂ ਪਿਲਾਇਆ।
ਹੂੰ ਹੂੰ
ਚਰਨ ਅੰਮ੍ਰਿਤ ਦੀ ਜਿਹੜੀ ਕਨਸੈਪਟ ਹੈ ਉਹ ਚੱਲਿਆ ਆ ਰਿਹਾ ਸੀ ਸਿੱਖਾਂ 'ਚ,
ਹੂੰ
ਤੇ ਉਹਨੂੰ ਇੱਕਦਮ ਚੇਂਜ ਕਰਕੇ ਖੰਡੇ ਕੀ ਪਹੁਲ ਦੇ ਵਿੱਚ ਕਨਵਰਟ ਕਰਤਾ। ਉਹ ਜਿਹੜਾ ਅੰਮ੍ਰਿਤ ਦਾ ਬਾਟਾ ਗੁਰੂ ਨਾਨਕ ਦੇਵ ਜੀ ਨੂੰ ਪਰਮੇਸ਼ਰ ਨੇ ਸੱਚਖੰਡ 'ਚ ਦਿੱਤਾ ਤੇ ਉਹ ਤੋਂ ਬਾਅਦ ਉਹਨਾਂ ਨੂੰ ਗੁਰਿਆਈ ਦਿੱਤੀ, ਗੁਰ ਪਰਮੇਸ਼ਰ ਦਾ ਖਿਤਾਬ ਜਿਹੜਾ ਦਿੱਤਾ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਖਾਲਸੇ ਨੂੰ ਸਜਾਇਆ, ਛਕਾਇਆ, ਪੰਜ ਸਿੰਘ ਸਾਜੇ ਤੇ ਉਹਨਾਂ ਨੂੰ ਗੁਰੂ ਪੰਥ ਦਾ ਖਿਤਾਬ ਦਿੱਤਾ ਕਿ ਤੁਸੀਂ ਗੁਰੂ ਪੰਥ ਹੋ।
ਹੂੰ
ਗੁਰੂ ਮੈਂ ਵੀ ਗੁਰੂ ਪੰਥ ਦੇ ਅੱਗੇ ਫਰਿਆਦ ਕਰਾਂਗਾ ਜੇ ਮੈਨੂੰ ਕੁਛ ਚਾਹੀਦਾ। ਤੇ ਬੜੇ ਥਾਂ ਆਏ, ਬੜੇ ਇੰਸੀਡੈਂਟ ਹੋਏ ਜਿੱਥੇ ਪੰਥ ਦੀ ਮਹਾਰਾਜ ਨੂੰ ਮੰਨਣੀ ਪਈ, ਪੰਥ ਦਾ ਫੈਸਲਾ ਸਵੀਕਾਰ ਕਰਨਾ ਪਿਆ ਕਿ ਪੰਥ ਗੁਰਿਆਈ ਦਾ ਹਿੱਸੇਦਾਰ ਹੈ,
ਹੂੰ ਹੂੰ
ਗੁਰੂ ਦੀ ਉਪਾਧੀ ਉਹਨਾਂ ਕੋਲ ਹੈ, ਪੰਜ ਕੋਲੇ, ਹਾਂ ਪੰਜ ਪਿਆਰਿਆਂ ਕੋਲ,
ਪੰਜ ਪਿਆਰਿਆਂ ਕੋਲੇ। ਪਹਿਲਾਂ ਗੁਰਿਆਈ ਪੰਜ ਪਿਆਰਿਆਂ ਕੋਲੇ ਗਈ, ਫਿਰ ਬਾਅਦ ਚ ਗੁਰੂ ਗ੍ਰੰਥ ਸਾਹਿਬ ਜੀ ਕੋਲੇ ਆਈ।
ਪੰਜ ਪਿਆਰਿਆਂ ਕੋਲ। ਜਦੋਂ ਜਿਵੇਂ ਹੁਣ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਚੱਲ ਰਿਹਾ, ਨਗਰ ਕੀਰਤਨ ਨਿਕਲਦੇ ਨੇ, ਇਹ ਵੀ ਚਲੋ ਸ਼ਬਦ ਹੁਣ ਆ ਗਿਆ ਨਗਰ ਕੀਰਤਨ, ਪਹਿਲਾਂ ਦੀਆਂ ਲਿਖਤਾਂ ਦੇ ਵਿੱਚ ਸਾਨੂੰ ਨਗਰ ਕੀਰਤਨ ਸ਼ਬਦ ਨਹੀਂ ਮਿਲਦਾ, ਹੈ ਨਾ, ਉਹ ਉਦੋਂ ਜਲੂਸ ਕਿਹਾ ਜਾਂਦਾ।
ਕਿਹੜਾ ਸ਼ਬਦ ਮਿਲਦਾ? ਹੂੰ ਹੂੰ
ਪੁਰਾਣੇ ਰਸਾਲੇ ਦੇਖੋ ਤੁਸੀਂ, ਬੱਤੀ ਦੇ, ਇਕੱਤੀ ਦੇ, ਚਾਲੀ ਤੋਂ ਪਹਿਲਾਂ ਪਹਿਲਾਂ ਦੇ, ਸੰਤਾਲੀ ਤੋਂ, ਉਹਦੇ 'ਚ ਜਲੂਸ ਕਿਹਾ ਜਾਂਦਾ ਕਿ ਜਲੂਸ ਕੱਢਿਆ।
ਹੂੰ ਹੂੰ ਜਲੂਸ ਸ਼ਬਦ ਥੋੜ੍ਹਾ ਜਿਹਾ ਅਜੀਬ।
ਹਾਂ, ਅੱਜ ਅੱਜ ਥੋੜ੍ਹਾ ਜਿਹਾ ਸਾਨੂੰ ਅਜੀਬ ਲੱਗਣ ਲੱਗ ਗਿਆ ਸ਼ਬਦ, ਵੈਸੇ ਅਜੀਬ ਨਹੀਂ ਹੈ, ਕਿਸੇ ਚੀਜ਼ ਦਾ ਸ਼ਕਤੀ ਪ੍ਰਦਰਸ਼ਨ ਕਰਨਾ ਹੁੰਦਾ ਨਾ।
ਹਾਂ। ਹੂੰ ਹੂੰ
ਵੈਸੇ ਵੀ ਨਗਰ ਕੀਰਤਨ ਇਹ ਢੁਕਦਾ ਨਹੀਂ, ਕਿਉਂਕਿ ਕੀਰਤਨ ਹੈ ਨਾ ਜਿਹੜਾ, ਉਹ ਸਹਿਜ ਦੀ ਅਵਸਥਾ, ਸਹਿਜ 'ਚ ਰਹਿ ਕੇ ਕੀਤਾ ਜਾਂਦਾ ਹੁੰਦਾ।
ਹੂੰ ਹੂੰ
ਸੰਗਤੀ ਰੂਪ ਦੇ ਵਿੱਚ ਤੁਸੀਂ ਬੈਠੇ ਹੋ, ਕੋਈ ਨਾ ਇਨਵਾਇਰਮੈਂਟ ਬਣਦਾ ਹੈ, ਰਾਗਾਂ ਰਾਗ ਆਧਾਰਿਤ ਕੀਰਤਨ ਹੁੰਦਾ, ਸਹਿ ਸਹਿਜਤਾ ਦੀ ਉਹ ਹੈ ਨਾ।
ਹੂੰ ਹੂੰ ਹੂੰ
ਜਦੋਂ ਤੁਸੀਂ ਯਾਨੀ ਕਿ ਐਵੇਂ ਸੜਕਾਂ 'ਤੇ ਤੁਰੇ ਫਿਰਦੇ ਹੋ, ਉਦੋਂ ਉਹ ਕੀਰਤਨ ਨਹੀਂ ਹੁੰਦਾ, ਉੱਥੇ ਢਾਡੀ ਵਾਰਾਂ ਹੋ ਸਕਦੀਆਂ, ਕਿਉਂਕਿ ਉਹ ਉਹ ਤੁਸੀਂ ਤੁਸੀਂ ਪਾਵਰ ਦਿਖਾਉਣੀ ਹੁੰਦੀ ਆ ਆਪਣੀ।
ਹੂੰ ਹੂੰ ਹੂੰ
ਇਹ ਪੰਥ ਦਾ ਇੱਕ ਕਨਸੈਪਟ ਆ,
ਹੂੰ
ਪੰਥ ਨੇ ਕਿਵੇਂ ਪ੍ਰਫੁੱਲਤ ਹੋਣਾ ਨਾ, ਉਹਨੇ ਇੱਕ ਵੱਖ-ਵੱਖ ਢੰਗ ਬਣਾਏ ਹੋਏ ਨੇ, ਉਹਨਾਂ 'ਚ ਜਲੂਸ ਇੱਕ ਸੀ ਨਾ, ਅੱਜ ਉਹ ਨਗਰ ਕੀਰਤਨ 'ਚ ਅਸੀਂ ਤਬਦੀਲ ਕਰ ਲਿਆ।
ਹੂੰ
ਪੰਥ ਦੀ ਆਪਾਂ ਗੱਲ ਕਰ ਰਹੇ ਸੀ। ਜਿਹੜੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੁੰਦਾ, ਪਾਲਕੀ ਹੁੰਦੀ ਹੈ, ਉਹਦੇ ਅੱਗੇ ਪੰਜ ਸਿੰਘ ਹੁੰਦੇ ਨੇ,
ਹੂੰ ਹੂੰ
ਪੰਜ ਪਿਆਰੇ ਹੁੰਦੇ ਨੇ,
ਜੀ।
ਇਕੱਲੀ ਪਾਲਕੀ ਨਹੀਂ ਹੁੰਦੀ।
ਹੂੰ
ਉਦੋਂ ਵੀ ਸਿੰਬੋਲਿਕਲੀ ਉਹ ਦੋਨੇ ਚੀਜ਼ਾਂ ਹੁੰਦੀਆਂ ਨੇ, ਗੁਰੂ ਪੰਥ, ਗੁਰੂ ਗ੍ਰੰਥ।
ਹੂੰ ਅੱਗੇ ਹੁੰਦਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਨੇ। ਹੂੰ
ਠੀਕ ਹੈ ਜੀ। ਕਿਸੇ ਨਿਹੰਗ ਸਿੰਘ ਨੂੰ ਮੱਥਾ ਟੇਕਦੇ ਨੂੰ ਦੇਖਿਓ,
ਹੂੰ
ਉਹ ਪਹਿਲਾਂ ਪੰਜ ਪਿਆਰਿਆਂ ਨੂੰ ਮੱਥਾ ਟੇਕੇਗਾ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ।
ਹੂੰ ਹੂੰ।